ਤੁਹਾਡੇ ਸਾਰਿਆਂ ਪੱਤਰਕਾਰਾਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਐਂਡ ਸਵਾਗਤ ਹੈ। ਅਸੀਂ ਮੈਰਾਥਨ ਕਰਵਾਉਂਦੇ ਹਾਂ। ਇਹ ਸਾਡੀ ਇਸ ਵਾਰੀ ਤੀਜੀ ਮੈਰਾਥਨ 5 ਅਕਤੂਬਰ ਨੂੰ ਹੋਣ ਜਾ ਰਹੀ ਹੈ। ਰਜਿਸਟ੍ਰੇਸ਼ਨ ਜਿਹਦੀ ਓਪਨ ਹੋ ਚੁੱਕੀ ਹੈ। ਉਹਦੀ ਰਜਿਸਟ੍ਰੇਸ਼ਨ ਵਾਸਤੇ ਆਨਲਾਈਨ ਰਜਿਸਟ੍ਰੇਸ਼ਨ ਦਾ ਲਿੰਕ ਜੇ ਤੁਸੀਂ ਡਿਸਕ੍ਰਿਪਸ਼ਨ ਬਾਕਸ 'ਚ ਪਾ ਦਿਓਗੇ ਜਾਂ sahnewal.com/marathon ਜਾਂ ਇੱਕ ਗੂਗਲ 'ਚ ਆਪਾਂ ਜੇ ਲਿਖ ਦਈਏ ਸਾਹਨੇਵਾਲ ਮੈਰਾਥਨ, ਤਾਂ ਸਰਚ ਇੰਜਨ ਦੇ ਵਿੱਚ ਸਭ ਤੋਂ ਟੌਪ ਦੇ ਉੱਤੇ ਸਾਡਾ ਲਿੰਕ ਆ ਜਾਂਦਾ ਹੈ। ਉਸ ਲਿੰਕ ਤੇ ਕਲਿੱਕ ਕਰਕੇ ਜਿਹੜੇ ਵੀ ਪਾਰਟੀਸਪੈਂਟ ਨੇ, ਉਹ ਮੈਰਾਥਨ ਦੇ ਵਿੱਚ ਰਜਿਸਟਰ ਕਰ ਸਕਦੇ ਨੇ। ਇਸ ਮੈਰਾਥਨ ਦਾ ਜਿਹੜਾ ਪਰਪਸ ਹੈ, ਚੰਗੀ ਸਿਹਤ, ਸਕਿੱਲ ਤੇ ਸਿੱਖਿਆ। ਅਸੀਂ ਇਸ ਥੀਮ ਨੂੰ ਸ਼ੁਰੂ ਮੰਨ ਕੇ ਇਹ ਮੈਰਾਥਨ ਚਲਾ ਰਹੇ ਹਾਂ। ਇਸ ਮੈਰਾਥਨ ਦੇ ਵਿੱਚ ਮੈਂ ਜਿਵੇਂ ਦੱਸ ਚੁੱਕਿਆ ਕਿ ਹਰ ਉਮਰ ਵਰਗ ਦੇ ਪਾਰਟੀਸਪੈਂਟ ਪਾਰਟੀਸਪੇਟ ਕਰ ਸਕਦੇ ਨੇ। ਉਮਰ ਵਰਗ ਬਾਰੇ ਗੱਲ ਇਹ ਕਿ ਇਹਦੇ 'ਚ ਅਸੀਂ ਟੋਟਲ 8 ਗਰੁੱਪ ਬਣਾਏ ਨੇ, ਚਾਰ ਮੈਨ ਵਾਸਤੇ ਤੇ ਚਾਰ ਵੂਮਨ ਵਾਸਤੇ। ਪਹਿਲੇ ਗਰੁੱਪ ਨੂੰ ਆਪਾਂ ਕਹਿ ਦਈਏ ਯੰਗਰਸ ਦਾ, 10 ਸਾਲ ਤੋਂ 25 ਸਾਲ ਦੀ ਉਮਰ ਵਾਲਿਆਂ ਦਾ ਗਰੁੱਪ, ਮੈਨ ਦਾ, ਵੂਮਨ ਦਾ। 25 ਤੋਂ 40 ਸਾਲ ਮੈਨ ਤੇ ਵੂਮਨ ਦਾ, 40 ਤੋਂ 55 ਮੈਨ ਤੇ ਵੂਮਨ ਦਾ, 55 ਪਲੱਸ ਮੈਨ ਤੇ ਵੂਮਨ ਦਾ। ਇਹਦੇ ਵਿੱਚ ਰਜਿਸਟਰ ਕਰਨ ਵਾਸਤੇ 200 ਦੀ ਰਜਿਸਟ੍ਰੇਸ਼ਨ ਫੀਸ, ਉਹ ਵੀ ਆਨਲਾਈਨ ਪੇ ਕਰਨੀ ਹੈ। ਰਜਿਸਟਰਡ ਜਿੰਨੇ ਵੀ ਪਾਰਟੀਸਪੈਂਟ ਨੇ, ਹਰ ਪਾਰਟੀਸਪੈਂਟ ਨੂੰ ਸਾਡੀ ਕਮੇਟੀ ਵੱਲੋਂ, ਸਾਡੇ ਕਲੱਬ ਵੱਲੋਂ ਇੱਕ ਵਧੀਆ ਕੁਆਲਿਟੀ ਦੀ ਟੀ-ਸ਼ਰਟ ਦਿੱਤੀ ਜਾਣੀ ਹੈ ਐਂਡ ਪਾਰਟੀਸਪੇਸ਼ਨ ਤੋਂ ਬਾਅਦ ਹਰ ਜਿਹੜੇ ਪਾਰਟੀਸਪੈਂਟ ਨੇ, ਉਹਨਾਂ ਨੂੰ ਇੱਕ ਰਿਫਰੈਸ਼ਮੈਂਟ ਦਿੱਤੀ ਜਾਣੀ ਹੈ। ਔਰ ਇਹਦੇ ਵਿੱਚ ਅਵਾਰਡਸ ਰੱਖੇ ਗਏ ਨੇ। ਪਹਿਲਾ ਅਵਾਰਡ 5100 ਰੁਪਏ ਹਰ ਕੈਟਾਗਰੀ ਦੇ ਵਿੱਚ ਹੈ। ਪਹਿਲੀ ਜਿਹੜੇ, ਇੱਕ ਮਿੰਟ ਜੀ। ਜਿਹੜੇ ਨਾ ਇਹਦੇ ਵਿੱਚ ਕੀ ਹੈਗਾ, ਮੈਰਾਥਨ ਦੀ ਜਿਹੜੀ ਦੌੜ ਹੈ, ਇਹਦਾ ਜਿਹੜਾ ਟੋਟਲ ਡਿਸਟੈਂਸ ਹੈ, ਉਹਦੇ ਵਿੱਚ 8 ਕਿਲੋਮੀਟਰ ਵੀ ਹੈ ਤੇ 5 ਕਿਲੋਮੀਟਰ ਵੀ ਹੈ। 8 ਕਿਲੋਮੀਟਰ ਡਿਸਟੈਂਸ ਹੈਗਾ ਉਹਨਾਂ ਦਾ ਜਿਨ੍ਹਾਂ ਦੀ ਉਮਰ 40 ਤੋਂ ਘੱਟ ਹੈ। ਜਿਨ੍ਹਾਂ ਦੀ ਉਮਰ 40 ਪਲੱਸ ਹੈ, ਉਹਨਾਂ ਦਾ ਜਿਹੜਾ ਡਿਸਟੈਂਸ ਹੈ ਉਹ 5 ਕਿਲੋਮੀਟਰ ਦਾ ਹੈ। 5 ਕਿਲੋਮੀਟਰ ਦੇ ਜਿਹੜੇ ਡਿਸਟੈਂਸ ਵਾਲੇ ਗਰੁੱਪ ਨੇ, ਉਹਨਾਂ ਦੇ ਵਿੱਚ ਫਸਟ ਪ੍ਰਾਈਜ਼ 51, ਜਿਹੜਾ 5 ਕਿਲੋਮੀਟਰ ਦਾ ਗਰੁੱਪ ਹੈ ਨਾ, ਉਹਦੇ ਵਿੱਚ ਫਸਟ ਪ੍ਰਾਈਜ਼ 3100, ਸੈਕਿੰਡ 2100 ਤੇ ਥਰਡ ਪ੍ਰਾਈਜ਼ 1100। ਹਰ 10 ਟੌਪਰਸ ਨੂੰ ਮੈਡਲ ਦਿੱਤੇ ਜਾਣੇ ਆ। ਐਵੇਂ 8 ਕਿਲੋਮੀਟਰ ਦਾ ਜਿਹੜਾ ਹੈਗਾ ਰਨ, ਉਹਦੇ ਵਿੱਚ ਫਸਟ ਪ੍ਰਾਈਜ਼ 5100, ਦੂਜਾ 3100, ਤੀਜਾ 2100। ਔਰ ਟੌਪ 10 ਜਿਹੜੇ ਪਾਰਟੀਸਪੈਂਟਸ ਨੇ, ਜਿਹੜੇ ਟੌਪ 10 ਵਿਨਰਸ ਨੇ, ਉਹਨਾਂ ਨੂੰ ਮੈਡਲਸ ਨਾਲ ਸਨਮਾਨਿਤ ਕੀਤਾ ਜਾਣਾ ਹੈ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਤੁਸੀਂ ਸਾਹਨੇਵਾਲ ਵਾਸੀਆਂ ਨੂੰ?
ਸਾਹਨੇਵਾਲ ਵਾਸੀਆਂ ਨੂੰ ਇਹ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਇਸ ਮੈਰਾਥਨ ਦੇ ਵਿੱਚ ਪਾਰਟੀਸਪੇਟ ਕਰਨ ਵਾਸਤੇ ਤਿਆਰੀ ਕਰ ਲੈਣ, ਇਸ ਨਾਲ ਚੰਗੀ ਸਿਹਤ ਦੇ ਵਿੱਚ ਸੇਧ ਮਿਲਦੀ ਹੈ। ਤੇ ਸਾਡਾ ਇਹ ਮਿਸ਼ਨ ਪਹਿਲਾਂ ਤੋਂ ਹੀ ਚੱਲਿਆ ਆ ਰਿਹਾ, 30 ਸਾਲਾਂ ਤੋਂ ਅਸੀਂ ਇਹ ਇੰਸਟੀਚਿਊਟ ਚਲਾ ਰਹੇ ਹਾਂ। ਇਹਦੇ ਵਿੱਚ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ, ਚੰਗੀ ਸਕਿੱਲ ਤੇ ਚੰਗੀ ਸਿੱਖਿਆ ਦਿੰਦੇ ਹਾਂ। ਨਾਲ ਨਾਲ ਅਸੀਂ ਹੁਣ ਇਹ 3 ਸਾਲਾਂ ਤੋਂ ਜਾਂ 4 ਸਾਲਾਂ ਤੋਂ ਜਿਹੜੀ ਮੈਰਾਥਨ ਕਰਵਾ ਰਹੇ ਹਾਂ, ਉਹਦਾ ਮਿਸ਼ਨ ਇਹੀ ਹੈ ਕਿ ਜੇ ਅਗਰ ਇੱਕ ਨਾਗਰਿਕ ਦੀ ਸਿਹਤ ਚੰਗੀ ਹੈ, ਤਾਂ ਉਹ ਆਪਣੀ ਚੰਗੀ ਸਿਹਤ ਦੇ ਨਾਲ ਆਪਣਾ ਸਕਿੱਲ ਤੇ ਸਿੱਖਿਆ ਨੂੰ ਵਰਤੋਂ ਕਰਕੇ ਆਪਣੀ ਜ਼ਿੰਦਗੀ ਨੂੰ ਬਹੁਤ ਵਧੀਆ ਗੁਜ਼ਰ ਕਰ ਸਕਦਾ ਹੈ।
ਜੇ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦਾ ਤਾਂ ਕੀ ਕੰਟੈਕਟ ਨੰਬਰ ਕੀ ਹੈ?
ਜੀ, WhatsApp number ਹੈ 9815945666। ਇਸ WhatsApp number ਤੇ ਅਗਰ ਕੋਈ ਮੈਰਾਥਨ ਮੈਸੇਜ ਲਿਖ ਕੇ ਸਬਮਿਟ ਸੈਂਡ ਕਰਦਾ ਆ, ਤਾਂ ਸਾਡੇ ਸਿਸਟਮ ਤੋਂ ਉਹਨੂੰ ਮੈਰਾਥਨ ਦਾ ਲਿੰਕ, ਉਹਦੀ ਡਿਟੇਲ ਸਾਰੀ ਪਹੁੰਚ ਜਾਊਗੀ। ਰਜਿਸਟ੍ਰੇਸ਼ਨ ਕਰਨ ਵਾਸਤੇ ਉਹ ਲਿੰਕ ਹੈ, ਉਹਨੂੰ ਕਲਿੱਕ ਕਰਾਂਗੇ, ਬੜੀ ਈਜ਼ੀਲੀ ਉਹ ਰਜਿਸਟਰ ਕਰਕੇ ਆਪਣੇ ਆਪ ਨੂੰ ਪਾਰਟਿਸਪੈਂਟ ਦੇ ਤੌਰ ਤੇ ਐਡ ਕਰ ਸਕਦੇ ਆ। ਮੇਰੇ ਨਾਲ ਪਹੁੰਚੇ ਨੇ ਅੱਜ, ਇਹਨਾਂ ਦਾ ਬਹੁਤ ਧੰਨਵਾਦ, ਮਿਸਟਰ ਅਜੇ ਜੀ, ਜੋ ਕ੍ਰਿਕਟ ਅਕੈਡਮੀ ਦੇ ਹੈੱਡ ਨੇ ਜਾਂ ਕ੍ਰਿਕਟ ਅਕੈਡਮੀ ਚਲਾ ਰਹੇ ਨੇ। ਇੱਦਾਂ ਹੀ ਸ਼੍ਰੀ ਬਲਵੰਤ ਰਾਏ ਜੀ ਤੇ ਮਿਸਟਰ ਰਛਪਾਲ ਸਿੰਘ ਜੀ ਨੇ, ਮਿਸਟਰ ਅਮਿਤ ਜੀ ਨੇ, ਮਿਸਟਰ ਰਾਘਵ ਜੀ ਨੇ। ਇਹਨਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਤੁਹਾਡੀ ਪ੍ਰੈਸ ਬਰੀਫਿੰਗ ਦੇ ਵਿੱਚ ਬਹੁਤ-ਬਹੁਤ ਸਵਾਗਤ ਸਰ।
ਮੇਰਾ ਨਾਮ ਅਜੇ ਅਗਨੀਹੋਤਰੀ ਹੈ ਜੀ। ਮੇਰੀ ਇੱਕ ਸਪੋਰਟਸ ਅਕੈਡਮੀ ਹੈ ਪਾਮ ਗਾਰਡਨ 'ਚ ਤੇ ਪਿਛਲੇ ਆਪਾਂ 3 ਸਾਲ ਤੋਂ ਗੁਲਸ਼ਨ ਭਾਜੀ ਨੇ ਇੱਕ ਮੁਹਿੰਮ ਸਟਾਰਟ ਕੀਤੀ ਹੈ ਕਿ ਅਸੀਂ ਸਾਹਨੇਵਾਲ ਵਾਲਿਆਂ ਨੂੰ ਸਕਿੱਲ ਡਿਵੈਲਪਮੈਂਟ ਦੇਈਏ। ਸਕਿੱਲ ਤਾਂ ਹੀ ਡਿਵੈਲਪ ਹੋਣਗੇ ਜੇ ਚੰਗੀ ਸਿਹਤ ਹੋਊਗੀ। ਚੰਗੀ ਸਿਹਤ ਵਾਸਤੇ ਇੱਕ ਮੋਟੀਵੇਸ਼ਨ ਹੋਣਾ ਬਹੁਤ ਜ਼ਰੂਰੀ ਹੈ ਤੇ ਮੈਰਾਥਨ ਇੱਕ ਇੱਦਾਂ ਦਾ ਉਪਰਾਲਾ ਹੈ ਸਾਡਾ ਕਿ ਅਸੀਂ ਆਪਣੇ ਸਾਹਨੇਵਾਲ ਵਾਸੀਆਂ ਨੂੰ ਮੋਟੀਵੇਟ ਕਰ ਸਕੀਏ ਸਿਹਤ ਦੇ ਪ੍ਰਤੀ ਕਿ ਜੇ ਚੰਗੀ ਸਿਹਤ ਹੋਊਗੀ ਤਾਂ ਹਰੇਕ ਚੀਜ਼ ਪੋਸੀਬਲ ਹੈ। ਤੇ ਪਿਛਲੇ 3 ਸਾਲ ਤੋਂ ਸਾਡਾ ਇਹੀ ਇੱਕ ਮਿਸ਼ਨ ਹੈ ਜਿਹਨੂੰ ਲੈ ਕੇ ਚੱਲ ਰਹੇ ਹਾਂ। ਇਹ ਥਰਡ ਮੈਰਾਥਨ ਹੈ ਸਾਡੀ ਤੇ ਮੈਂ ਸਾਹਨੇਵਾਲ ਵਾਸੀਆਂ ਨੂੰ ਇਹੀ ਕਹਾਂਗਾ ਕਿ ਸਾਰੇ ਪੂਰੇ ਜੋਸ਼ ਨਾਲ ਇਸ 'ਚ ਪਾਰਟੀਸਪੇਟ ਕਰਨ ਔਰ ਨੀਅਰ ਬਾਈ ਲੁਧਿਆਣਾ ਦੇ ਪਾਰਟੀਸਪੈਂਟ ਜੋ ਵੀ ਪਹੁੰਚ ਸਕਦੇ ਨੇ, ਵੱਧ ਤੋਂ ਵੱਧ ਪਹੁੰਚਣ, ਤਾਂ ਜੋ ਅਸੀਂ ਸੁਸਾਇਟੀ ਨੂੰ ਇੱਕ ਵਧੀਆ ਮੈਸੇਜ ਦੇ ਸਕੀਏ ਔਰ ਉਹਨਾਂ ਨੂੰ ਸਿਹਤ ਲਈ ਜਾਗਰੂਕ ਕਰ ਸਕੀਏ। Thank you.
Registration ਜਿਹੜੀ ਆਨਲਾਈਨ ਹੈ, ਲਾਸਟ ਡੇਟ ਕਿੰਨੀ ਤਰੀਕ ਤੱਕ ਹੈ?
ਇਹ 15 ਸਤੰਬਰ 2025 ਤੱਕ ਲਾਸਟ ਡੇਟ ਹੈ ਜਿਹੜੀ ਰਜਿਸਟ੍ਰੇਸ਼ਨ ਦੀ ਹੈ। ਹਾਂਜੀ।
ਤੇ ਦੌੜ ਕਿੱਥੋਂ ਸ਼ੁਰੂ ਹੋਊਗੀ, ਕੀ ਟਾਈਮ ਹੋਊਗਾ?
ਇਹ ਸਰ ਸਵੇਰੇ ਮਾਰਨਿੰਗ ਉਸ ਦਿਨ 5 ਅਕਤੂਬਰ ਨੂੰ ਸੰਡੇ ਨੂੰ ਮੈਰਾਥਨ ਹੈ। ਇਹ ਸਰਕਾਰੀ ਸਕੂਲ ਸਾਹਨੇਵਾਲ ਬੁਆਏਜ਼ ਸਕੂਲ ਹੈ, ਉੱਥੋਂ ਸਟਾਰਟ ਹੋਣੀ ਹੈ ਤੇ ਜਿਹੜਾ ਟਰੈਕ ਹੈ ਉਸ ਦਿਨ ਪਾਰਟੀਸਪੈਂਟ ਨੂੰ ਸਾਰਿਆਂ ਨੂੰ ਬਰੀਫ ਕਰ ਦਿੱਤਾ ਜਾਊਗਾ ਕਿ ਕਿਹੜਾ ਟਰੈਕ ਬੜ ਸੀਨੀਅਰ ਵਾਸਤੇ ਹੈ, ਕਿਹੜਾ ਟਰੈਕ ਜੂਨੀਅਰ ਵਾਸਤੇ ਹੈ। ਉਹ ਉਸ ਦਿਨ ਮਾਰਨਿੰਗ ਸਾਰਿਆਂ ਨੂੰ ਬਰੀਫ ਕਰਕੇ ਹੀ ਸਟਾਰਟ ਦਿੱਤਾ ਜਾਊਗਾ।
ਪੂਰੇ ਟਰੈਕ ਦੇ ਵਿੱਚ
ਮਿਨੀਮਮ ਏਜ ਕਿੰਨੀ ਹੈਗੀ ਹੈ ਜਿਹੜਾ?
ਮਿਨੀਮਮ ਦੇਖੋ ਜੀ 10 ਸਾਲ ਰੱਖੀ ਅਸੀਂ, ਕਿਉਂਕਿ ਕਈ ਵਾਰ ਕਿਆ ਹੁੰਦਾ ਕਿ ਛੋਟੇ ਬੱਚੇ ਵੀ ਜਿੱਦ ਕਰਦੇ ਪਾਰਟੀਸਪੈਂਟ ਕਿ ਅਸੀਂ ਪਾਰਟੀਸਪੇਟ ਕਰਨਾ ਹੈ, ਤਾਂ ਥੋੜਾ ਜਿਹਾ ਉਹਨਾਂ ਦੀ ਟੇਕ ਕੇਅਰ ਕਰਨੀ ਮੁਸ਼ਕਲ ਹੋ ਜਾਂਦੀ ਹੈ ਕਿਉਂਕਿ ਰੇਸ ਲੰਬੀ ਹੈ ਤੇ ਅਸੀਂ ਮਿਨੀਮਮ ਏਜ 10 ਸਾਲ ਰੱਖੀ ਹੈ ਜੀ।
ਤੇ ਇਹਦੇ ਲਈ ਜਿਹੜੇ ਸਾਹਨੇਵਾਲ ਦੇ ਇੰਸਟੀਚਿਊਟ ਨੇ ਜਾਂ ਸਕੂਲ ਨੇ, ਉਹਨਾਂ ਨੂੰ ਵੀ ਤੁਸੀਂ?
ਹਾਂ, ਸਾਰਿਆਂ ਨੂੰ ਅਸੀਂ ਅਪਰੋਚ ਕਰ ਰਹੇ ਹਾਂ ਜੀ ਕਿ ਜਿੱਥੇ ਵੀ ਐਥਲੈਟਿਕਸ ਦੀ ਪ੍ਰੈਕਟਿਸ ਹੁੰਦੀ ਹੈ, ਸਪੋਰਟਸ ਦੀ ਪ੍ਰੈਕਟਿਸ ਹੁੰਦੀ ਹੈ, ਚਾਹੇ ਉਹ ਕਬੱਡੀ ਹੈ, ਚਾਹੇ ਫੁੱਟਬਾਲ ਹੈ, ਚਾਹੇ ਕ੍ਰਿਕਟ ਹੈ, ਕੋਈ ਵੀ ਬੰਦਾ ਸਿਹਤ ਲਈ ਜਾਗਰੂਕ ਹੈ, ਚਾਹੇ ਉਹ ਜਿਮ ਨੇ, ਕਿ ਅਸੀਂ ਕਹਿੰਦੇ ਹਾਂ ਕਿ ਭਾਈ ਆ ਕੇ ਤੁਸੀਂ ਪਾਰਟੀਸਪੇਟ ਕਰੋ ਤਾਂ ਜੋ ਅਸੀਂ ਕੁਝ ਬੰਦੇ, 200-400 ਬੰਦੇ ਰਲ ਮਿਲ ਕੇ ਹਜ਼ਾਰਾਂ ਲੱਖਾਂ ਲੋਕਾਂ ਵਾਸਤੇ ਇੱਕ ਮੈਸੇਜ ਕਨਵੇ ਕਰ ਸਕੀਏ ਕਿ ਸਾਡੇ ਵਾਸਤੇ ਸਿਹਤ ਕਿੰਨੀ ਜ਼ਰੂਰੀ ਹੈ।
ਦੇਖੋ, ਇਹ ਹੈਗਾ ਵੀ ਇਹ ਗੁਲਸ਼ਨ ਕੁਮਾਰ ਜੀ ਵੱਲੋਂ ਜਿਹੜਾ NLCI institute railway road Sahnewal ਵੱਲੋਂ ਜਿਹੜੀ ਇਹ ਉਪਰਾਲਾ ਕੀਤਾ ਜਾ ਰਿਹਾ ਪਿਛਲੇ 3 ਸਾਲ ਤੋਂ ਲਗਾਤਾਰ, ਤੇ ਥਰਡ ਮੈਰਾਥਨ ਇਹਨਾਂ ਦੀ ਸ਼ੁਰੂ ਕਰਾਈ ਇਹਨਾਂ ਨੇ ਕਰਾਉਣੀ ਹੈ।
ਬਹੁਤ ਵਧੀਆ ਉਪਰਾਲਾ ਹੈ। ਮੈਂ ਤਾਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ ਵੀ ਬਹੁਤ ਜ਼ਿਆਦਾ ਜਿਹੜੇ ਆਪਣੀ ਸਿਹਤ ਪ੍ਰਤੀ ਜਾਗਰੂਕ ਲੋਕ ਨੇ, ਉਹ ਇਹਦੇ 'ਚ ਭਾਗ ਲੈਣ ਤੇ ਲੋਕਾਂ ਨੂੰ ਵੀ ਇਹਦੀ ਸੇਧ ਮਿਲੇ ਵੀ ਇਹੋ ਜਿਹੀ ਐਕਟੀਵਿਟੀਜ਼ ਇਹ ਹੁੰਦੀਆਂ ਰਹਿਣੀਆਂ ਚਾਹੀਦੀਆਂ ਨੇ।
ਤੇ ਸਾਹਨੇਵਾਲ ਦੇ ਜਿੰਨੇ ਕਾਰਪੋਰੇਸ਼ਨ ਦੇ ਮੈਂਬਰ ਨੇ ਜਾਂ ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਨੇ, ਉਹ ਵੀ ਇਹ 'ਚ ਪਾਰਟੀਸਪੇਟ
ਦੇਖੋ, ਅਸੀਂ ਸਾਰਿਆਂ ਕੋਲ ਜਾਵਾਂਗੇ ਔਰ ਸਾਰਿਆਂ ਨੂੰ ਅਪੀਲ ਕਰਾਂਗੇ ਵੀ ਉਹ ਖੁਦ ਵੀ ਸ਼ਾਮਲ ਹੋਣ ਤੇ ਆਪਣੇ ਆਪਣੇ ਵਾਰਡਾਂ ਦੇ ਵਿੱਚ ਵੀ ਜਾ ਕੇ ਉੱਥੇ ਵੀ ਆਪਣਾ ਮੈਸੇਜ ਕਨਵੇ ਕਰਨ ਵੀ ਵੱਧ ਤੋਂ ਵੱਧ ਲੋਕ ਇਹਦੇ ਵਿੱਚ, ਇਸ ਮੈਰਾਥਨ 'ਚ ਸ਼ਾਮਲ ਹੋਣ।
ਤੁਸੀਂ ਵੀ ਲਗਾਤਾਰ ਜੁੜੇ ਹੋਏ ਨਾਲ ਇਹਨਾਂ ਦੇ, ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣਗੇ ਨਾਲ ਨਾਲ?
ਦੇਖੋ, ਪ੍ਰਬੰਧ ਸਾਡੀ ਟੀਮ ਵੱਲੋਂ ਪੂਰੇ ਵਧੀਆ ਤਰੀਕੇ ਨਾਲ ਹੋਣਗੇ, ਜਿੱਦਾਂ ਦੀ ਵੀ ਜ਼ਰੂਰਤ ਹੈਗੀ। ਅੱਗੇ ਵੀ ਅਸੀਂ ਦੋ ਮੈਰਾਥਨ ਕਰਾਈਆਂ ਨੇ, ਬਹੁਤ ਵਧੀਆ ਪ੍ਰਬੰਧ ਰਹੇ, ਕੋਈ ਕਿਸੇ ਕਿਸਮ ਦੀ ਕਮੀ ਨਹੀਂ ਰਹੀ। ਅੱਗੇ ਨੂੰ ਕੋਸ਼ਿਸ਼ ਹੈ ਵੀ ਸਾਡੀ ਬਹੁਤ ਵਧੀਆ ਪ੍ਰਬੰਧ ਕਰਕੇ ਦਈਏ।
ਇਹਦੇ ਵਿੱਚ ਡਾਂਸ ਐਕਟੀਵਿਟੀ ਬਹੁਤ ਵਧੀਆ ਹੁੰਦੀ ਹੈ ਜੀ। ਬੱਚੇ ਜਿਹੜੇ ਮੈਰਾਥਨ 'ਚ ਪਾਰਟੀਸਪੇਟ ਕਰਦੇ ਨੇ, ਪਾਰਟੀਸਪੇਸ਼ਨ ਤੋਂ ਬਾਅਦ ਇੰਨਾ ਵਧੀਆ ਇੰਜੋਏ ਕਰਦੇ ਨੇ। ਪਿਛਲੀ ਮੈਰਾਥਨ ਦੇ ਵਿੱਚ ਬੱਚਿਆਂ ਨੇ ਡਾਂਸ ਬਹੁਤ ਵਧੀਆ ਕੀਤਾ ਸੀ। ਉਹਦੇ ਨਾਲ ਵੀ ਇੱਕ ਇਹੀ ਮੈਸੇਜ ਹੈ ਵੀ ਜਿਹੜੇ ਬੱਚੇ ਜਦੋਂ ਉਹ ਡਾਂਸ ਕਰਦੇ ਨੇ, ਉਹਨਾਂ ਦੀ ਇੱਕ ਉਹ ਵੀ ਫਿਜ਼ੀਓ ਹੋ ਜਾਂਦੀ ਹੈ।